ਤੈਨੂੰ ਪਤਾ ਵੀ ਉਹੀ ਤੇਰੇ ਤੇ ਪਾਉ ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼ ਅੱਗੇ ਇਹਨਾਂ ਮੇਰੇ ਤੇ 100 ਗ੍ਰਾਮ ਹੀ ਨਜਾਇਜ਼ ਪਾਈ ਸੀ ਹੁਣ ਕਹਿੰਦਾ ਫੇਰ ਪਾਉਣੀ ਆ ਆ ਵੇਖ ਲਓ ਮੇਰੀ ਆ ਤਲਾਸ਼ੀ ਲੈ ਲਓ ਮੇਰੀ ਆ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ ਕਹਿੰਦੇ 100 ਗ੍ਰਾਮ ਹੀ ਪਾਉਣੀ ਤੇਰੇ ਤੇ
ਕੀ ਤੇਰਾ ਨਾਂ ਕੀ ਆ ਤੇ ਕਿੱਥੇ ਰਹਿਣ ਵਾਲਾ?
ਅੱਜ ਮੇਰਾ ਨਾਮ ਜਗਤਾਰ ਸਿੰਘ ਅੱਜ ਵੀਰ ਸਿੰਘ ਕਹਿਣ ਡਿਆ ਜੀ ਮੈਂ ਰਾਤੀ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ
ਕਿੱਥੇ ਰਹਿਣ ਵਾਲਾ ਰਾਮ ਤੇ ਨਹੀਂ ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ ਨਹੀਂ ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ ਇਹ ਕਿੱਦਾਂ ਪਾੜੀ
ਵੇ ਭਾਜੀ ਆ ਵੇਖੋ ਮੇਰੀ ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ। ਨਾ ਮੈਂ ਨਹੀਂ ਪੜੀ ਇਹਨੇ ਆਪ ਪੜੀ ਆ ਇਹਨੂੰ ਸੌ ਖਾਵੇ ਪੜੀ ਇਹਨੇ ਆਪ ਉਹ ਆਂਦੇ ਆ ਭਾਜੀ ਸੁਣੋ ਗੱਲ
ਆਦੇ ਅਮਰੀਕ ਭਾਜੀ ਆਦੇ ਤੁਸੀਂ ਆਪ ਪਾੜੀ ਆ
ਕੋਈ ਅਸੀਂ
ਇਹਨੂੰ ਆ ਗੁਰਦੁਆਰੇ ਸੌ ਖਾ ਜਾ
ਇਹਨੇ ਗਲੋਂ ਫੜਿਆ ਪਬਲਿਕ ਗਵਾਹ ਵਾ।
ਇਹ ਸ਼ਰਾਬ ਛੱਡ ਕੇ ਆਂਦਾ ਮੀਟ ਮੈਂ ਖਾਂਦਾ ਵਾਂ ਮੇਰਾ ਟੈਸਟ ਕਰਾ ਲਓ ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ ਮੈਂ ਤੁਸੀਂ ਮੇਰੇ ਨਾਲ ਧੱਕਾ ਕੀਤਾ ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ ਮੇਰੀ ਸੁਣੀ ਗਰੀਬ ਦੀ ਆਉਂਦੇ ਉਹਨਾਂ ਨੂੰ ਮੁੱਕੀ ਮਾਰਦੇ ਪਿਆ ਆ ਆ ਨਾਲ ਦਾ ਆਹ ਮੁਲਾਜ਼ਮ ਛਡਾਉਂ ਪਿਆ ਹੈ ਨਹੀਂ ਜਿਹੜਾ ਵਕਤਾਂ ਦਾ ਇਹ ਮੁੱਕੀਆਂ ਮਾਰਾਂਗੇ ਇਹ ਛਡਾਉਂਦਾ ਚਲ ਆਂਦਾ ਮੁੰਡਾ ਦਾ ਕੁਛ ਨਹੀਂ ਇੱਕ ਵਾਰੀ ਕੱਢਦਾ ਹੀ
ਪਹਿਲਾਂ ਪਹਿਲਾਂ ਤੂੰ ਨਾ ਚੁੱਪ ਕਰਕੇ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ
ਫੇਰ
ਨਾ ਨਾ ਮੇਰਾ ਭਾਈ
ਇਹਨਾਂ ਨੂੰ ਪੁੱਛੋ ਭਾਜੀ ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ
ਇਹ ਕੰਟੋਨਮੈਂਟ ਥਾਣੇ ਦਾ ਏਰੀਆ
ਲਓ ਜੀ ਇਹ ਮੇਰਾ
ਹਾਂਜੀ
ਮੈਂ ਇੰਚਾਰਜ ਕੋਟ ਖਾਲਸਾ ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ ਇਹਨਾਂ ਦਾ ਹੱਥ ਹਟਾ ਕਰਾਤਾ ਅਸੀਂ ਜਾ ਕੇ ਚੌਕੀ ਲੈ ਚੱਲੇ ਆ ਥਾਣੇ ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ
ਨਹੀਂ ਇਹਨੇ ਵਰਦੀ ਪੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ
ਵਰਦੀ ਪਾੜੀ ਮਲਾਇਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ ਹੁਣ ਲੋਕ ਆ, ਅਹ, ਅਹ, ਆਪਿਆਂ ਤੋਂ ਉਹਨੇ ਕੀ ਆ
ਸਰ ਇਸ ਤੋਂ ਲਾ- ਇਲਾਵਾ ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਕਿ ਕੀ ਬਣਿਆ ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ ਹੈ।
ਗਲਤੀ ਇਹਨਾਂ ਦੀ ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ।